ਵੱਲੋਂ ਇੱਥੇ ਕੈਂਪ ਲਗਾਇਆ ਜਾ ਰਿਹਾ ਝੋਨੇ ਦੀ ਸਿੱਧੀ ਬਿਜਾਈ ਉੱਤੇ। ਅੱਜ ਅਸੀਂ ਕਿਸਾਨ ਵੀਰਾਂ ਨੂੰ ਇੱਥੇ ਖੇਤਾਂ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਕੇ ਦਿਖਾ ਰਹੇ ਹਾਂ। ਝੋਨੇ ਦੀ ਸਿੱਧੀ ਬਿਜਾਈ ਦੋ ਤਰੀਕੇ ਨਾਲ ਹੁੰਦੀ ਹੈ, ਇੱਕ ਤਾਂ ਤਰ ਵੱਤਰ ਨਾਲ, ਇੱਕ ਸੁੱਕੇ ਖੇਤ। ਤਰ ਵੱਤਰ ਦੇ ਲਈ ਜਦੋਂ ਆਪਾਂ ਬਿਜਾਈ ਕਰਨੀ ਹੈ, ਬਿਜਾਈ ਕਰਨ ਤੋਂ ਬਾਅਦ 21 ਦਿਨਾਂ ਬਾਅਦ ਪਾਣੀ ਲਾਉਣਾ, ਤੇ ਦੂਜਾ ਜਿਹੜੀ ਸੁੱਕੀ ਹੈ ਉਸ ਨੂੰ ਬਿਜਾਈ ਕਰਕੇ ਲੱਕੀ ਸੀਡ ਡਰਿਲ ਦੇ ਨਾਲ ਨਾਲ ਦੀ ਨਾਲ ਹੀ ਪਾਣੀ ਲਾ ਕੇ 2-3 ਦਿਨਾਂ ਬਾਅਦ ਆਪਣੀ ਕੱਖਾਂ ਦੀ ਸਪਰੇਅ ਕਰਨੀ ਹੈ, ਜਿਹੜੀ ਕਿ ਆਪਾਂ ਸਟੌਂਪ ਕਰ ਸਕਦੇ ਹਾਂ 1 ਲੀਟਰ। ਉਵੇਂ ਹੀ ਹੁਣ ਪਿੰਡ ਧਰਮਗੜ੍ਹ ਦੇ ਵਿੱਚ ਅਸੀਂ ਅੱਜ ਇਹਦੀ ਲੱਕੀ ਸੀਡ ਇਹਦੇ ਡਰਿਲ ਦੇ ਨਾਲ ਝੋਨੇ ਦੀ ਸਿੱਧੀ ਬਿਜਾਈ ਕਰ ਰਹੇ ਹਾਂ, ਤੇ ਬਾਕੀ ਸਾਰੇ ਕਿਸਾਨ ਵੀਰਾਂ ਨੂੰ ਇਸ ਬਾਰੇ ਪ੍ਰਦਰਸ਼ਨੀ ਦਾ ਦਿਖਾ ਰਹੇ ਹਾਂ ਵੀ ਕਿੱਦਾਂ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾਂਦੀ ਹੈ, ਤੇ ਨਾਲ ਹੀ ਇਸ ਦੇ ਨਾਲ ਕਿੰਨਾ ਪਾਣੀ ਦੀ ਬਚਤ ਹੁੰਦੀ ਹੈ, ਕਿਉਂਕਿ ਜਿਵੇਂ ਸਾਰੇ ਜਾਣਦੇ ਹੀ ਹੋ ਅੱਜ ਦਾ ਸਮਾਂ ਹੈ ਕਿ ਪਾਣੀ ਨੂੰ ਕਿਵੇਂ ਬਚਾਇਆ ਜਾ ਸਕੇ। ਇਸ ਲਈ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਵੀ ਹੈ ਕਿ ਆਪਾਂ ਪਾਣੀ ਦੀ ਬਚਤ ਕਰੀਏ ਤੇ ਝੋਨੇ ਦੀ ਸਿੱਧੀ ਬਿਜਾਈ ਵੱਲ ਵਧੀਏ, ਤੇ ਨਾਲ ਹੀ ਸਰਕਾਰ ਵੱਲੋਂ ਵੀ ਇਸ ਨੂੰ ਉਤਸ਼ਾਹਿਤ ਕਰਨ ਲਈ 1500 ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਸਬਸਿਡੀ ਵੀ ਦਿੱਤੀ ਜਾ ਰਹੀ ਹੈ। ਇਸ ਲਈ ਜੇਕਰ ਕੋਈ ਵੀ ਕਿਸਾਨ ਵੀਰ ਇਸ ਨੂੰ ਅਪਲਾਈ ਝੋਨੇ ਦੀ ਸਿੱਧੀ ਬਿਜਾਈ ਕਰ ਰਿਹਾ ਤਾਂ ਉਸ ਨੂੰ ਆਨਲਾਈਨ ਅਪਲਾਈ ਕਰਕੇ ਇੱਕ ਵਾਰ ਵੈਰੀਫਾਈ ਕਰਾ ਕੇ ਇਹ ਸਬਸਿਡੀ ਹਾਸਲ ਜ਼ਰੂਰ ਕਰੇ। ਧੰਨਵਾਦ।